ਚਾਬੀ ਕਿੱਥੇ ਹੋਈ? ਕੂੜੇ ਵਾਲੀ ਬਾਲਟੀ ਵੀ ਆ ਰਹੀ ਆ। ਰੁਕ ਜਾ, ਰੁਕ ਜਾ, ਰੁਕ ਜਾ।
ਆਪਾਂ ਮੰਡੀ ਤੇ ਲੰਘ ਗਏ ਨਾ। ਟਾਈਮ ਕੀ ਹੋ ਗਿਆ ਬਈ? ਚਾਬੀ।
ਸਭ ਕੁਝ ਮਿਲੇਗਾ।
ਇੱਥੇ ਆਪਾਂ ਪੀਤੀ ਹੈ ਚਾਹ 7 ਨੰਬਰ ਪੰਜਾਬੀ ਰਸੋਈ ਤੇ। ਪੰਡੋਹ ਡੈਮ ਦੇ ਕੋਲੇ ਖੜੇ ਹਾਂ ਆਪਾਂ। ਕੀ ਹਾਲ ਹੈ ਗੁਰਦੀਪ ਬਾਈ? ਸਾਡੇ ਨਾਲ ਬੰਦਾ ਫੋਟੋਗ੍ਰਾਫਰ ਐ ਕੀ ਪੱਕਾ ਫੋਟੋਗ੍ਰਾਫਰ ਆ ਸਾਡੇ ਦਾ ਕਮਲ ਆ। ਮੈਂ ਗੁਰਦੀਪ ਗੁਰਦੀਪ ਹੀ ਕਰੀ ਜਾਂਦਾ। ਬੈਟਰੀ ਗਈ, ਉਹ ਧੱਕਾ ਲਾ। ਨਹੀਂ, ਮਗਰ ਪਾ ਲੈਨੇ ਮੇਰੇ ਵਾਲੇ ਦੇ।
ਇੱਕ ਮਾਰ ਲੈਂਦਾ।
ਧੱਕਾ ਲਾਉਣਾ ਪਊ ਮੈਨੂੰ ਲੱਗਦਾ ਯਾਰ। ਢਾਲ ਗਾਂ ਤਾਂ ਚੜਾਈ ਆਊਗੀ, ਗਾਂਹ ਕਿੱਧਰੋਂ ਢਾਲ ਆਊਗੀ? ਲੱਤ ਲੱਗ ਜਾਣੀ ਇਹਦੇ।
ਇੱਕ ਨਹੀਂ ਹੈਗੀ ਇਹਦੀ।
ਖੜ ਜਾ, ਮੈਨੂੰ ਮੋਸ਼ਨ ਜਿਹਾ ਬਣਾਉਣ ਦੇ। ਚੱਲ ਆਪਾਂ ਡਿੱਗਾਂਗੇ, ਭੰਡੇ ਹੋਣਗੇ ਆਪਣੇ।
ਕੱਟ ਕਿੱਕ ਹੈ ਨਹੀਂ ਇਹਦੇ।
ਕਿੱਕ ਬੈਟਰੀ ਪਤਾ ਨਹੀਂ ਕੀ ਸਟਾਰਟ ਨਹੀਂ ਹੋਇਆ ਕਹਿੰਦਾ। ਚੱਲ ਹੋ ਗਿਆ, ਠੀਕ ਹੈ, ਠੀਕ ਹੈ। ਹੁਣ ਆਪਾਂ ਪਹੁੰਚ ਗਏ ਹਾਂ ਪੰਡੋਹ ਡੈਮ ਤੇ। ਜਦੋਂ ਪਿੱਛੇ ਬਾਹਲੇ ਹੜ੍ਹ ਜੇ ਆਏ, ਉਦੋਂ ਇਹ ਸਾਰਾ ਡੈਮ ਟੁੱਟ ਗਿਆ ਸੀ, ਤਾਂ ਤੋਂ ਉਤਲਾ ਰਾਹ ਹੁਣ ਤਾਂ ਚੱਲਦਾ ਸਹੀ। ਅੱਜ ਪਾਣੀ ਵੀ ਥੋੜਾ ਹੀ ਇਹਦੇ ਚ, ਇੰਨਾ ਜ਼ਿਆਦਾ ਹੈ ਨਹੀਂ, ਅੱਗੇ ਪਾਣੀ ਵਾਹਵਾ ਹੁੰਦਾ। ਅੰਦਰ ਝੀਲ ਬਣੀ ਹੋਈ ਹੈ ਛੋਟੀ ਜਿਹੀ। ਆਪਾਂ ਹੁਣ ਖੜੇ ਹਾਂ ਭੁੰਤਰ ਲੰਘ ਕੇ ਬਿਆਸ ਨਦੀ ਦੇ ਕੰਢੇ।
ਚਾਹ ਪੀਵਾਂਗੇ, ਪਾਣੀ ਵੀ ਦੇ ਮੈਨੂੰ ਯਾਰ, ਮੈਂ ਦਵਾਈ ਲੈਣਾ। ਬੋਤਲ ਫੜੀ ਪਾਣੀ ਦੀ। ਦੇਖੀ ਕਮਲ ਸਿੰਘ ਜੀ, ਧਿਆਨ ਨਾਲ ਡਿੱਗ ਨਾ ਪਵੇ ਕਿਤੇ ਮੋਟਰਸਾਈਕਲ ਥੱਲੇ ਥਾਂ ਖਿੱਚਾਂ।
ਬਸ ਹੁਣ ਤਾਂ ਆ ਗਿਆ ਸਾਹਿਬ ਦਾ ਆ ਗਿਆ। ਬਸ ਫੋਨ ਕਰਦੇ ਸਾਨੂੰ।
ਇੰਨੋਂ ਲੈ ਲੈ। ਚਾਬੀ ਕਿੱਥੇ ਆ?
ਆਵੇ।
ਚਾਬੀ ਤੇਰੇ ਕੋਲੇ ਆ? ਦੇਈ ਬਾਈ ਮੋਟਰਸਾਈਕਲ ਦੀ।
ਹਾਂ।
ਮੇਰਾ ਟੈਲੀਫੋਨ ਵੀ ਬੰਦ ਹੋਣ ਵਾਲਾ, ਚਾਰਜ ਲਾਈਏ ਰੰਗ। ਬਸ ਆ ਗਿਆ ਬਈ, ਮੈਂ ਫੋਨ ਚਲਾ ਚਾਰਜ ਤੇ, ਬੰਦ ਹੋਣ ਵਾਲਾ। ਰੰਗਾਂ ਦੀ ਉਸਤਤ, ਇਹ ਉਸਤਤ ਤੇ ਉਸਤਤ। ਓਹ ਚੱਲ ਬਈ ਮੁੰਡਿਆ ਗੁਰਦੀਪ, ਬਹਿ ਜਾ ਕਰ ਕਮਲ ਸਿਆਂ, ਬਹਿ ਜਾ ਬਹਿ ਜਾ ਬਹਿ ਜਾ। ਉਧਰ ਰੋਹਤਾਂਗ ਹੋ ਕੇ ਨਾ ਚੱਲ ਗਏ ਯਾਰ। HP ਲਾਡਲੀ, ਚੱਲ ਬਈ ਖਿੱਚਦੇ, ਕਹਿੰਦੇ ਅੱਗੇ ਹੈ ਨਹੀਂ ਕੁਛ। ਚਲੋ ਬਈ, ਹਲੋ। ਚੱਕਾ ਜਾਮ ਕਰਾਤਾ। ਆਪਾਂ ਪਹੁੰਚ ਗਏ ਆ ਨਗਰ। ਸੇਬ ਹਜੇ ਤੱਕ ਪੂਰੇ ਪੱਕੇ ਨਹੀਂ ਆ ਨਾ, ਕੱਚੇ ਆ। ਆਲੂ ਬੁਖਾਰੇ ਵੀ ਲੱਗੇ ਹੋਏ ਆ। ਪੁਰਾਣੇ ਘਰ ਆ ਨਾ, ਬਹੁਤ ਪੁਰਾਣੀ ਮਾਰਕੀਟ ਆ। ਆਹ ਗਾਂਹ ਨਵੇਂ ਬਣ ਗਏ। ਇੱਥੇ ਇੱਕ ਅੱਗੇ ਵੀ ਆਉਣਗੇ, ਬੜੇ ਪੁਰਾਣੇ ਘਰ ਆ। ਹਾਂ, ਆਪਣੇ ਸਾਹਮਣੇ ਸਾਰਾ ਇਹ ਸੇਬਾਂ ਦਾ ਬਾਗ ਆ, ਪਰ ਸੇਬ ਹਜੇ ਤੱਕ ਕੱਚੇ ਆ, ਸਾਰੇ ਸੇਬ ਹਰੇ ਆ। ਹਜੇ ਲਗਭਗ ਮਹੀਨਾ ਡੇਢ ਮਹੀਨਾ ਤੱਕ ਪੱਕਣਗੇ ਇਹ। ਇੱਦੋਂ ਗਾਂਹ ਸ਼ੁਰੂ ਹੋ ਜਾਂਦੀ ਖੇਤੀ, ਮਤਲਬ ਬਾਗ ਸ਼ੁਰੂ ਹੋ ਜਾਂਦੇ ਆ। ਗੋਭੀ ਦੀ ਖੇਤੀ ਬਹੁਤ ਹੁੰਦੀ ਇੱਦੋਂ ਗਾਂਹ। ਹੁਣ ਆਪਾਂ ਅਟਲ ਲੰਘਾਂਗੇ ਗਾਂਹ, ਖੋਖਸਰ ਵਾਲਾ ਪਾਸਾ ਹੋ ਗਿਆ, ਇੱਧਰੋਂ ਦਾਰਚਾ ਜਸਪਾ, ਉੱਥੇ ਸਾਰੇ ਗੋਭੀ ਹੁੰਦੀ ਆ। ਤੇ ਆਹ ਇੱਥੋਂ ਬਾਗ ਸ਼ੁਰੂ ਹੋ ਗਏ ਸੇਬਾਂ ਦੇ।
ਆਪਾਂ ਪਹੁੰਚ ਗਏ ਹਾਂ ਸ਼ਹਿਰ manali। ਨਹੀਂ ਬਾਈ, ਆਪਾਂ ਨੂੰ ਉੱਥੇ ਲੈ ਕੇ ਜਾਊਗਾ ਜਿੱਥੇ ਬੱਸ ਸਟੈਂਡ ਵਾਲੇ ਪਾਸੇ ਝਾੜ ਨਹੀਂ, ਢਾਲ ਜਿਹੀ ਚੜ੍ਹਦੀ ਤਾਂ ਉਹਨੂੰ ਬੱਸ ਸਟੈਂਡ ਤੋਂ। ਹਾਂ, ਉੱਥੇ ਲੈ ਆਊ ਜਿੱਥੇ ਪੁਲ ਜਿਹਾ ਬਣਿਆ ਹੋਇਆ ਬਿਆਸ ਦੇ ਉੱਤੋਂ ਦੀ। ਅਸੀਂ ਉਦੋਂ ਗਏ ਸੀ ਇਸ ਰਾਹ ਜਦੋਂ ਉਦੋਂ ਮੈਂ ਫਸਿਆ ਨਹੀਂ ਸੀ ਜਿਸ ਪਾ ਕੇ, ਬਾਹਲੇ ਮੀਂਹ ਆਏ ਸੀ ਕਿ ਮੈਂ ਤੇ ਆਕਾਸ਼ ਸੀ, ਉਦੋਂ ਅਸੀਂ ਇੱਥੋਂ ਦੀ ਗਏ ਸੀ ਵਾਪਸ। ਆਪਣੇ ਸੱਜੇ ਹੱਥ ਬਿਆਸ ਦਰਿਆ, ਬਿਆਸ ਨਦੀ ਵੀ ਕਹਿ ਦਿੰਦੇ ਇਹਨੂੰ। ਤੇ ਟ੍ਰੈਫਿਕ ਦਾ ਵੀ ਬੁਰਾ ਹਾਲ ਹੋਇਆ ਪਿਆ। ਕਿਲੋਮੀਟਰ ਵਾਟ ਹੋਰ ਆ, ਉਦੋਂ ਬਾਅਦ ਨਿਕਲ ਜੂਗਾ ਕੰਮ ਨਾ। ਹਾਂ, PB 10। manali ਮੀਂਹ ਪੈਣ ਲੱਗ ਗਿਆ। manali ਲੰਘ ਗਏ ਆਪਾਂ, ਚੜ੍ਹਾਈ ਸ਼ੁਰੂ ਹੋ ਗਈ ਅਗਲੀ ਕਲਾਂਗ ਵਾਲੀ, ਸਲਾਂਗ ਵੈਲੀ ਵਾਲੀ। ਚਲੋ ਬਈ, ਚੱਲ ਬਈ। ਠੰਡ ਹੋ ਗਈ ਹੈ ਨਾ ਇੱਕਦਮ ਹੀ ਇੱਧਰ ਆ ਕੇ। ਪਹੁੰਚ ਕੇ ਤੇਰੇ ਮਗਰ ਹੀ ਆ, ਤੇਰੇ ਨਾਲ ਹੀ ਆ ਅਸੀਂ ਯਾਰ। ਆਪਾਂ ਦਵਾਈ ਲੈਣੀ ਸੀ ਯਾਰ, ਆਪਾਂ ਤੇ ਹੁਣ ਗਾਂਹ ਆਪਾਂ ਨੂੰ ਮਿਲਦੀ ਨਹੀਂ ਮਿਲਦਾ ਕਿਤੋਂ ਯਾਰ। ਕਲਾਂਗ ਤੋਂ ਮਿਲ ਸਕਦੀ ਹੈ ਹੁਣ ਤਾਂ ਨਾ, ਜਾਂ ਸਿਸੂ ਮਿਲ ਸਕਦੀ ਆ। ਸਾਹਮਣੇ ਉੱਚੀਆਂ ਚੋਟੀਆਂ ਤੇ ਬਰਫ਼ ਤੇ ਕਿਣਮਣਕਾਣੀ ਹੋਣ ਲੱਗ ਗਈ ਆ। ਹੁਣ ਆ ਕੇ ਲੱਗਦਾ ਵੀ ਹਿਮਾਚਲ 'ਚ ਫਿਰਦੇ ਆ। ਪਹਿਲਾਂ ਤਾਂ ਗਰਮੀ ਨੇ ਮਚਾਤਾ ਸੀਗਾ, ਇੱਥੇ ਆ ਕੇ ਇੱਕਦਮ ਹੀ ਠੰਡ ਹੋ ਗਈ। ਹਜੇ ਤਾਂ ਕਮਲ ਜਦੋਂ ਅਟਲ ਪਾਰ ਕਰਾਂਗੇ ਨਾ, ਪਹਿਲੇ ਪਾਸੇ ਜਾਵਾਂਗੇ, ਉਹਦਾ ਹੋਰ ਨਜ਼ਾਰਾ ਹੋਊਗਾ। ਹੂੰ ਹੂੰ ਅਟਲ ਟਨਲ ਇੱਥੋਂ ਰਹਿ ਗਈ 14 ਕਿਲੋਮੀਟਰ ਵਾਟ। ਆਪਣਾ ਸਹੀ ਸਫ਼ਰ ਤਾਂ ਹੁਣੇ ਸ਼ੁਰੂ ਹੋਇਆ, ਇਹ ਤੋਂ ਪਹਿਲਾਂ ਤਾਂ ਭੀੜ ਭੜੱਕੇ ਤੇ ਗਰਮੀ 'ਚ ਹੀ ਸੀ।
ਆ ਲੋੜ ਹੀ ਨਹੀਂ। ਚੱਲ ਬਈ, ਇਹ ਆ ਨਜ਼ਾਰਾ ਅਟਲ ਟਨਲ। ਇਹ ਨਾਰਥ ਪੋਲ ਆ ਨਾ, ਉਧਰਲਾ ਸਾਊਥ ਹੈ ਨਾ। ਨਾਰਥ ਪੋਲ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਸਾਰੇ। ਕਿੰਨੀ ਖਾਰ ਪਈ ਹੈ ਯਾਰ, ਇਹ ਬਰਫ਼ ਹੀ ਢਲ ਕੇ ਆਇਆ ਗਲੇਸ਼ੀਅਰ ਉੱਤੋਂ। ਇੱਕ ਮਿੰਟ ਰੁਕ ਜਾ ਇੱਥੇ। ਅਟਲ ਲੰਘ ਕੇ ਆਪਾਂ ਆ ਜਾਂਦੇ ਹਾਂ ਲਾਹੌਲ ਦੇ ਇਲਾਕੇ 'ਚ। ਹੁਣ ਆਪਾਂ ਲਾਹੌਲ ਫਿਰਦੇ ਹਾਂ। ਇੱਧਰ ਸੁਸੀ ਨੂੰ ਆ ਜਾਈਏ ਤਾਂ ਲਾਹੌਲ, ਜੇ ਖੋਖਸਰ ਕੰਨੀ ਲੰਘ ਜਾਈਏ ਤਾਂ ਸਪੀਤੀ ਵਾਲਾ ਪਾਸਾ ਸ਼ੁਰੂ ਹੋ ਜਾਂਦਾ ਗਾਂਹ ਜਾ ਕੇ। ਇਹ ਸਾਰਾ ਰਾਹ ਉਦੋਂ ਟੁੱਟਿਆ ਸੀ ਜਦੋਂ ਪਿਛਲੀ ਵਾਰੀ ਹੜ੍ਹ ਆਏ ਆ, ਉਦੋਂ ਸਾਰਾ ਰਾਹ ਖਰਾਬ ਹੋਇਆ ਇਹ। ਸਿਸੂ ਤੱਕ ਨਾ ਸਾਰੇ ਦਾ ਸਾਰਾ ਰਾਹ ਹੀ ਗਿਆ ਵਿੱਚ ਇਹਦੇ। ਇਹਦੇ ਨਾ ਇੱਕ ਤਾਂ ਦੀ ਰਾਹ ਹੋਰ ਆਉਂਦਾ ਉੱਪਰ ਦੀ, ਤਾਂ ਪਿੰਡ ਆ ਇਹਦੇ ਉੱਤੇ। ਉਹ ਸਿਸੂ ਤੋਂ ਨਿਕਲਦਾ ਰਾਹ ਤੇ ਪਰੇ ਉਹ ਅਟਲ ਦੇ ਪਹਿਲੇ ਪਾਸੇ ਜਾ ਕੇ ਥੱਲੇ ਆ ਜਾਂਦਾ। ਉਦੋਂ ਪਹਿਲਾਂ ਉਦੋਂ ਉਹਨਾਂ ਨੇ ਉਹ ਰਾਹ ਚਲਾਇਆ ਸੀ। ਉੱਧਰ ਵੀ ਨਾ ਬਹੁਤ ਸੋਹਣੇ ਪਿੰਡ ਆ, ਹੋਮ ਸਟੇ ਆ, ਤੇ ਉੱਥੇ ਕੋਈ ਨਹੀਂ ਜਾਂਦਾ ਕਿਉਂਕਿ ਸਾਰੇ ਲੋਕ ਇੱਥੋਂ ਹੀ ਲੰਘ ਜਾਂਦੇ ਆ। ਮੈਂ ਤਾਂ ਆਪ ਕਿਹਾ ਸੀ ਆਕਾਸ਼ ਨੂੰ ਉੱਧਰ ਜਾ ਕੇ ਰਹੀਏ ਆਪਾਂ ਇੱਕ ਦਿਨ ਯਾਰ ਉੱਥੇ। ਆਹ ਰਾਹ ਜਾਂਦਾ। ਆਪਾਂ ਪਹੁੰਚ ਗਏ ਆ ਸਿਸੂ। ਸਿਸੂ ਵਾਟਰਫਾਲ ਆ ਇੱਥੇ, ਬਹੁਤ ਮਸ਼ਹੂਰ ਥਾਂ, ਬਹੁਤ ਟੂਰਿਸਟ ਆਉਂਦੇ ਆ। ਇੱਥੋਂ ਰਾਹ ਨਿਕਲਦਾ ਵਾਟਰਫਾਲ ਨੂੰ। ਆਪਣੇ ਸਾਹਮਣੇ ਫਰੇਮ 'ਚ ਜਿਹੜੀ ਜਗ੍ਹਾ ਆਈ ਜਾਂਦੀ ਆ, ਇਹ ਹੈਗੀ ਆ ਸਿਸੂ ਵਾਟਰਫਾਲ। ਆਹ ਸਾਹਮਣੇ ਵਾਟਰਫਾਲ ਆ। ਜਦੋਂ ਮੀਂਹ ਪੈਣ ਲੱਗ ਪਏ ਥੋੜ੍ਹੇ ਜਿਹੇ, ਜਦੋਂ ਬਰਫ਼ ਜਦੋਂ ਖੁਰੂਗੀ, ਉਦੋਂ ਇਹ ਬਹੁਤ ਜ਼ੋਰ ਦੀ ਵਗਦਾ ਇਹ ਝਰਨਾ। ਤੇ ਆਹ ਥੱਲੇ ਇੱਕ ਝੀਲ ਆ, ਇਹ ਮੈਨ ਮੇਡ ਆ, ਇਹ ਕੁਦਰਤੀ ਨਹੀਂ ਹੈਗੀ, ਵੈਸੇ ਬਣਾਈ ਹੋਈ ਆ। ਇਹਦੇ ਵਿੱਚ ਬੋਟਿੰਗ ਹੁੰਦੀ ਆ ਤੇ ਆਹ ਸਾਰੇ ਇੱਥੇ ਟੂਰਿਸਟ ਹੀ ਟੂਰਿਸਟ ਫਿਰਦੇ ਨੇ। ਇੱਥੇ ਰਹਿਣ ਵਾਸਤੇ ਕੈਂਪ ਵੀ ਮਿਲ ਜਾਂਦੇ ਆ, ਟੈਂਟ ਕਿਰਾਏ 'ਤੇ, ਤੇ ਤੁਸੀਂ ਆਪਦੇ ਲਾ ਕੇ ਵੀ ਰਹਿ ਸਕਦੇ ਹੋ।
ਅੱਛਾ ਆ ਫੜ ਜਿਹੜੇ ਨੂੰ ਕੱਢੀ ਕਿੱਲਾ ਜਾ ਯਾਰ, ਇਹ ਕਿੱਧਰੋਂ ਆਇਆ ਵਿੱਚ ਨਾ
ਲੱਗ
ਗੋਪਰੋ ਨੂੰ ਕਿਵੇਂ
360 ਤਾਂ ਲੱਗ ਰਿਹਾ ਹੁੰਦਾ।
ਉਹ ਇਹਦੇ ਚ ਵਿੱਚ ਆਈ ਜਾਂਦਾ ਫਿਰ ਇਹ।
ਅੱਛਾ, ਮੈਂ ਇਹਨੂੰ ਟੇਢਾ ਕਰਕੇ ਰੱਖ ਦੋ, ਐਂ ਰੱਖ ਦੋ ਟੇਢਾ ਕਰਕੇ ਨਾ।
ਅਜੇ ਵੱਲ ਸਿੱਖਦੇ ਆਪਾਂ ਇਹਦੇ ਤਾਂ। ਟਾਂਡੀ ਇੱਥੋਂ ਰਹਿ ਗਿਆ 20 ਕਿਲੋਮੀਟਰ ਵਾਟ, ਜਿੱਥੇ ਚੰਦਰ ਤੇ ਭਾਗਾ ਦੋ ਦਰਿਆ ਰਲਦੇ ਆ ਤੇ ਚਨਾਬ ਦਾ ਉੱਥੋਂ ਮੁੱਢ ਵੱਜਦਾ, ਚਨਾਬ ਦਾ ਜਨਮ ਹੁੰਦਾ, ਜਿਹਨੂੰ ਕੋਈ ਚਨਾ ਕਹਿੰਦਾ, ਕੋਈ ਚਨਾਬ ਕਹਿੰਦਾ, ਤੇ ਕੋਈ ਇਹਨੂੰ ਚੱਚੇ ਨਾਲ ਵੀ ਬੋਲਦਾ ਚਨਾਬ ਕਹਿ ਕੇ। ਓਏ ਹੋਏ, ਸਾਹਮਣੇ ਵਿਊ ਕਮਾਲ ਨੇ। ਟਾਂਡੀ ਇੱਥੋਂ 19 ਕਿਲੋਮੀਟਰ ਵਾਟ ਆ। ਟਾਂਡੀ ਤੋਂ ਗਾਂਹ, ਟਾਂਡੀ ਤੋਂ ਰਾਹ ਪਾਟੂ ਆਪਣਾ, ਟਾਂਡੀ ਤੋਂ ਗਾਂਹ ਜਾਣਾ ਨਹੀਂ ਗਿਆ, ਟਾਂਡੀ ਤੱਕ ਹੀ ਜਾਣਾ। ਜਿਸ ਪਾਦਾਰ ਚ ਉਦੋਂ ਅੱਗੇ ਰਹਿ ਜਾਣਗੇ। ਆਹ ਤਾਂ ਸੇਬਾਂ ਦੇ ਬੂਟੇ ਆ। HR home stay ਦਾ ਵੰਡਰ ਹਿੱਲ, ਇੱਥੇ ਲਿਖਿਆ ਸਰਚੂ 119 ਤੇ ਟਾਂਡੀ 18। ਇੱਕ ਵਾਰੀ ਲਦਾਖ ਦੇ ਮਾਰੇ ਫੇਰ ਜਾ ਕੇ ਆਉਣਾ ਜੀ ਕਰਦਾ। ਇੱਕ ਕਰਨੀ ਹੈ ਵਿੰਟਰ ਸਪੀਤੀ, ਉਹ ਰਹਿੰਦੀ ਹੈ ਹਜੇ ਤੱਕ। ਸਾਹਮਣੇ ਦੇਖੋ ਏ, ਉਹ ਬਰਫ਼ ਵੀ ਕਿੰਨੀ ਜੰਮੀ ਯਾਰ ਨਾ, ਪਈ ਵੀ ਜਮਾਂ ਨਵੀਂ ਆ। ਆਪਾਂ ਨੂੰ sachpass ਤੇ ਹੀ ਬਰਫ਼ ਮਿਲੂਗੀ। ਕਿੰਨਾ ਰਹਿ ਗਿਆ? ਟਾਂਡੀ 9 ਰਹਿ ਗਿਆ। ਇੱਧਰੋਂ ਆਈ ਜਾਂਦਾ ਦਰਿਆ ਯਾਰ ਇੱਕ ਕਿੱਡਾ। ਪਹੁੰਚ ਗਏ ਆ ਆਪਾਂ ਟਾਂਡੀ। ਇੱਥੇ ਪਵਾਉਣੇ ਆ ਤੇਲ ਆਪਾਂ। ਅੱਗੇ ਆਹ ਅਖੀਰਲਾ ਪੰਪ ਹੁੰਦਾ ਸੀਗਾ ਲੇਹ ਜਾਣ ਵੇਲੇ ਕਿਸੇ ਵੇਲੇ, ਤੇ ਹੁਣ ਰਾਹ 'ਚ ਪੰਪ ਹੀ ਪੰਪ ਲੱਗ ਗਿਆ। ਇੱਦੋਂ ਗਾਂਹ ਕਲਾਂਗ ਲੱਗ ਗਿਆ, ਉਦੋਂ ਗਾਂਹ ਹੋਰ ਲੱਗ ਗਏ। ਭਰ ਦਿਓ ਜੀ ਟੈਂਕੀ, ਪੈ ਜੂਗਾ ਇਹ 'ਚ ਮੈਨੂੰ ਲੱਗਦਾ 1200-1200 ਦੇ ਨੇੜੇ ਤੇ ਆਰਾਮ ਨਾਲ। ਤੇਲ ਪਵਾ ਲਿਆ ਆਪਾਂ 1200 ਰੁਪਈਏ ਦਾ। ਕੈਮਰੇ ਦੀ ਬੈਟਰੀ ਡਾਊਨ ਹੋ ਗਈ ਸੀ, ਇਹ ਬੰਦ ਹੋ ਜਾਂਦਾ ਸੀ, ਹੁਣ ਚਾਰਜ ਤੇ ਲਾਇਆ ਇਹਨੂੰ, ਲੱਗਿਆ ਨਹੀਂ ਹਜੇ ਤੱਕ ਵੀ ਯਾਰ, ਕੀ ਚੱਕਰ ਆ? ਕਦੇ ਕੈਮਰਾ ਤਾਂ ਨਹੀਂ ਖਰਾਬ ਹੋ ਗਿਆ ਯਾਰ।
ਹਾਂ ਬਾਈ ਜੀ, ਵੇਖੀ ਇਹਨੂੰ ਕੀ ਚੱਕਰ ਆ ਯਾਰ, ਚਾਰਜ ਨਹੀਂ ਲੱਗਦਾ ਯਾਰ। ਆਪਾਂ ਅੱਗੇ ਜਾਣਾ ਫਿਰ ਤੂੰ ਕਹਿਣਾ ਵੀ ਉਦੈਪੁਰ ਵਾਲੇ ਪਾਸੇ ਨੂੰ। ਤੇ ਟਾਂਡੀ ਇੱਥੇ ਮਤਲਬ ਮਾੜੀ ਮੋਟੀ ਦੁਕਾਨਾਂ ਹੈਗੀਆਂ, ਕੋਈ ਸਮਾਨ ਸੱਪਾ ਜਿਹੜਾ ਆਪਾਂ ਨੂੰ ਚਾਹੀਦਾ ਆਪਾਂ ਲੈ ਲਈਏ, ਜੋ ਵੀ ਚਾਹੀਦਾ ਹੈਗਾ ਲੈ ਲਈਏ ਇੱਥੇ ਤੇ ਦੁਕਾਨਾਂ ਹੈਗੀਆਂ। ਹਾਂ ਹਾਂ ਹਾਂ, ਉੱਥੇ ਬਹਿ ਜਾਂਗੇ। ਪਾਣੀ ਲੈ ਲਈਏ ਆਪਾਂ ਪੀਣ ਨੂੰ, ਪਾਣੀ ਹੈ ਨਹੀਂ ਆਪਣੇ ਕੋਲੇ। ਇਹ ਚੰਦਰਾ ਦਰਿਆ ਮੁੰਡਿਆ ਆ ਗਿਆ, ਜਿੱਥੋਂ ਚਨਾਬ ਨਿਕਲਦਾ ਸੰਗਮ। ਇੱਧਰੋਂ ਆਹ ਚੰਦਰਾ ਆ ਗਿਆ, ਇੱਧਰੋਂ ਆਹ ਭਾਗਾ ਆ ਗਿਆ, ਤੇ ਜਿਹੜਾ ਸਾਹਮਣੇ ਨਵਾਂ ਬਣ ਰਿਹਾ ਉਹ ਹੈਗਾ ਚਨਾਬ। ਜਗ੍ਹਾ ਹੈਗੀ ਆ ਇਹ ਟਾਂਡੀ, ਇੱਥੇ ਸੰਗਮ ਹੁੰਦਾ ਦਰਿਆਵਾਂ ਦਾ ਤੇ ਮੁੱਢ ਵੱਜਦਾ ਚਨਾਬ ਦਰਿਆ ਦਾ। ਠੰਡ ਬਹੁਤ ਹੋ ਗਈ ਨਾ, ਹੱਥ ਠਰਨ ਲੱਗ ਪਏ ਯਾਰ। ਉਹ ਰਾਹ ਇੱਥੋਂ ਹੀ ਨਿਕਲਦਾ ਆਕਾਸ਼। ਨਹੀਂ ਨਹੀਂ, ਪਾਂਗੀ ਵਾਲਾ ਨਹੀਂ, ਜਿੱਧਰ ਨੂੰ ਆਪਾਂ ਜਾਣਾ sachpass ਵਾਲਾ, ਆਪਾਂ ਰਾਹ ਨਾ ਗਲਤ ਪੈ ਜੀ। ਹਾਂ ਹਾਂ, ਟਾਂਡੀ, ਕਲੌਂਗ, ਦਾਰਚਾ, ਬਾਰਾਲਾਚਲਾ, ਸਰਚੂ। ਫਿਰ ਆ ਭਾਗਾ ਦਰਿਆ ਵੀ ਬਾਰਾਲਾਚਲਾ ਚੋਂ ਨਿਕਲਦਾ। ਹਾਂ, ਉੱਥੇ ਦੋ ਝੀਲਾਂ ਨੇ ਉੱਪਰ ਬਾਰਾਲਾਚਲਾ ਦੇ ਤਾਂ। ਹਾਂ, ਚਾਕਾ ਕਿੱਲਰ ਉਦੈਪੁਰ ਥੱਲੜਾ ਰਾਹ ਲੰਘ ਗਿਆ ਬਾਰਾਲਾਚਲਾ ਨੂੰ ਤੇ ਆਪਾਂ ਤਾਂ ਨੂੰ ਆ ਗਏ ਆ। ਆਹ ਜਿਹੜਾ ਥੱਲੇ ਵਾਲਾ ਰਾਹ ਹੈਗਾ ਇਹ ਬਾਰਾਲਾਚਲਾ ਜਾਊਗਾ ਤੇ ਆਪਾਂ ਜਾਣਾ ਉਦੈਪੁਰ। ਠੰਡ ਹੋਰ ਵੱਧ ਜੂਗੀ। ਆ ਕੀ ਆ ਗਿਆ ਓਏ ਅੱਗੋਂ? ਭੰਡੇ ਹੋ ਗਏ ਸੀ, ਭੰਡੇ ਹੋ ਗਏ ਸੀ, ਭੰਡੇ ਹੋ ਗਏ ਸੀ, ਭੰਡੇ ਭੰਡੇ ਭੰਡੇ। ਆਪਾਂ ਇਸ ਰਾਹ ਤੋਂ ਆਏ ਆ। ਇਹ ਥੱਲੇ ਜਿਹੜਾ ਦਿਸੀ ਜਾਂਦਾ ਇਹ ਟਾਂਡੀ ਆ, ਇੱਥੇ ਸੰਗਮ ਹੁੰਦਾ। ਆਹ ਵੀ ਸਾਰਾ ਟਾਂਡੀ ਪਿੰਡ ਵਸਿਆ ਹੋਇਆ। ਟਾਈਮ ਹੋ ਗਏ 5, 5:15 ਦਾ ਟਾਈਮ ਹੋ ਗਿਆ ਸ਼ਾਮ ਦਾ, ਤੇ ਆਪਾਂ ਹੁਣ ਟਾਂਡੀ ਤੋਂ ਆਹ ਰਾਹ ਪਾ ਲਿਆ। ਇਹ ਰਾਹ ਮੇਰੇ ਵਾਸਤੇ ਨਵਾਂ, ਇਸ ਰਾਹ ਤੇ ਮੈਂ ਗਿਆ ਨਹੀਂ ਹਜੇ ਤੱਕ। sachpass ਵਾਲਾ ਰਾਹ ਇਹ। ਹੁਣ ਆਪਾਂ ਇੱਥੋਂ ਉਦੈਪੁਰ ਨੂੰ ਜਾਂਦੇ ਹਾਂ। ਉਦੈਪੁਰ ਇੱਥੋਂ 45 ਕਿਲੋਮੀਟਰ ਵਾਟ ਆ। ਉੱਚੇ ਥਾਂ ਤੋਂ ਦੇਖੀਏ ਤਾਂ ਟਾਂਡੀ ਪਿੰਡ ਇਹੋ ਜਿਹਾ ਦਿਸਦਾ।
ਬਹੁਤ ਵਾਰ ਆਏ ਆ pangivally ਕਹੀ ਨਾ, ਪਾਂਗੀ ਨਹੀਂ, ਕਿਹੜੇ ਆਪਾਂ ਕਿਹੜਾ ਯਾਰ ਉਹ ਟਾਂਡੀ, ਮੈਂ ਭੁੱਲ ਜਾਂਦਾ। ਟਾਂਡੀ ਬਹੁਤ ਵਾਰ ਲੰਘੇ ਆ ਤੇ ਆਹ ਰਾਹ ਨਵਾਂ ਸ਼ੁਰੂ ਹੋ ਗਿਆ। ਮੈਂ ਇਸ ਰਾਹ ਗਿਆ ਨਹੀਂ, ਪਹਿਲੀ ਵਾਰੀ ਜਾ ਰਿਹਾ। ਆਕਾਸ਼ ਪਹਿਲਾਂ ਆਇਆ ਇਸ ਰਾਹ ਤੇ। ਹੁਣ ਦੇਖਦੇ ਆਂ ਵੀ ਕੀ ਹੁੰਦਾ। ਸਾਹਮਣੇ ਕੀ ਲਿਖਿਆ ਹੋਇਆ? ਗੇਟ ਮੈਮੋਰੀਅਲ। ਕਿਹੜਾ ਮੈਮੋਰੀਅਲ ਹੈ ਇਹ? ਰਾਹੁਲ ਮੈਮੋਰੀਅਲ ਗੇਟ ਕਾਰਗਾ। ਆਪਾਂ ਜਿਵੇਂ ਜਿਵੇਂ ਤਾਂ ਉੱਚੇ ਹੋਈ ਜਾਂਦੇ ਉਵੇਂ ਠੰਡ ਵਧੀ ਜਾਂਦੀ ਆ। ਤੇ ਆਕਾਸ਼, ਮੈਨੂੰ ਲੱਗਦਾ ਨਹੀਂ ਵੀ ਆਪਣਾ ਕੈਂਪ ਵਾਲਾ ਕੰਮ ਚੱਲੂਗਾ ਬਾਈ। ਹਾਂ,
ਸਾਰੀ ਗੋਭੀ ਹੈ।
ਖੜੀ ਇੱਕ ਮਿੰਟ, ਮੈਨੂੰ ਲੱਗਦਾ ਵੀ ਤਾਰ ਖਰਾਬ ਹੋ ਗਈ ਤੇ ਜਾਂ ਮੋਟਰਸਾਈਕਲ ਦਾ ਪਟਾਕਾ ਖਰਾਬ ਹੋ ਗਿਆ। ਲੋਟੇ ਪਿੰਡ 2 ਕਿਲੋਮੀਟਰ ਵਾਟ ਰਹਿ ਗਿਆ ਇੱਥੋਂ। ਦੇਖਦੇ ਹਾਂ, ਅੱਜ ਆਪਾਂ ਇੱਥੇ ਹੀ ਰੁਕਦੇ ਨਾ ਕਿਤੇ ਰੁਕ ਜਾਂਗੇ, ਜੇ ਆਪਾਂ ਨੂੰ ਕੋਈ ਹੋਮ ਸਟੇ ਮਿਲ ਗਿਆ ਤਾਂ। ਪਹਿਲਾਂ ਤਾਂ ਸਾਡਾ ਇਰਾਦਾ ਸੀਗਾ ਵੀ ਆਪਾਂ ਟੈਂਟ ਲਾ ਲਾਂਗੇ, ਪਰ ਜਿਹੜੇ ਹਿਸਾਬ ਨਾਲ ਠੰਡ ਪੈਣ ਲੱਗ ਪਈ ਤਾਂ ਜਿਹੜੇ ਸਾਡੇ ਕੋਲ ਸਲੀਪਿੰਗ ਬੈਗ ਆ, ਮੇਰੇ ਕੋਲ ਤਾਂ ਵੱਡਾ ਸਲੀਪਿੰਗ ਬੈਗ ਹੈਗਾ, ਉਹਦਾ ਕੋਈ ਚੱਕਰ ਨਹੀਂ, ਪਰ ਸਾਡੇ ਕੋਲ ਦੋ ਸਲੀਪਿੰਗ ਬੈਗ ਜਿਹੜੇ ਹੈਗੇ ਆ ਉਹ ਛੋਟੇ ਆ, ਇੰਨੀ ਠੰਡ 'ਚ ਉਹ ਕਾਮਯਾਬ ਨਹੀਂ। ਤਾਂ ਕਰਕੇ ਹੁਣ ਕੋਈ ਨਾ ਕੋਈ ਹੋਮ ਸਟੇ ਹੀ ਦੇਖਾਂਗੇ, ਉੱਥੇ ਰਵਾਂਗੇ। ਲੋਤੇ ਪਿੰਡ ਇਹ ਵੀ ਸੋਹਣਾ ਯਾਰ, ਤੇ ਹੈ ਵੀ ਜਮਾ ਰਿਮੋਟ ਜਿਹਾ ਕੰਮ। ਲੋਟੇ ਜ਼ੀਰੋ, ਲੋਟ ਆ ਸਹੀ, ਮੈਂ ਲੋਟੇ ਨਹੀਂ, ਅੰਗਰੇਜ਼ੀ 'ਚ ਪੜ੍ਹੀ ਤੇ ਲੋਟੇ ਬਣ ਜਾਂਦਾ, ਤੇ ਜੇ ਹਿੰਦੀ 'ਚ ਪੜ੍ਹੀ ਤਾਂ ਉਹਨਾਂ ਨੇ ਲਿਖਿਆ ਹੋਇਆ ਲੋਟ। ਕੈਂਪਿੰਗ ਕਰਨ ਜਗ੍ਹਾ ਵੀ ਹੈਗੀ ਆ। ਆਹ ਹੋਮ ਸਟੇ ਕਿਹੜਾ ਨੰਬਰ? ਯੂਪੀ। ਸਾਹਮਣੇ ਦੇਖੀਏ ਤਾਂ ਜਮਾ ਖੁਸ਼ਕ ਪਹਾੜ ਆ। ਇਹੋ ਜਿਹੇ ਪਹਾੜ ਆਪਾਂ ਨੂੰ ਸਪੀਤੀ ਵਾਲੇ ਪਾਸੇ ਦਿਸਦੇ ਹੁੰਦੇ ਆ। ਸਪੀਤੀ 'ਚ ਸਾਰੇ ਇਹੋ ਜਿਹੇ ਪਹਾੜ ਨੇ, ਸੁੱਕੇ ਖੁਸ਼ਕ, ਉੱਤੇ ਬਰਫ਼। ਤੇ ਇੱਕ ਇੱਥੇ ਆਹ ਬੂਟੀ ਉੱਗਰੀ ਹੋਈ ਆ, ਇਹਦੇ ਫੁੱਲ ਬਹੁਤ ਸੋਹਣੇ ਆ, ਗੁਲਾਬ ਦੀ ਛੋਟੀ ਭੈਣ ਲੱਗਦੀ ਆ ਦੇਖਣ 'ਚ, ਹਨਾ ਬਾਈ?
ਬਿਲਕੁਲ ਜੀ,
ਤੇ ਹੁਣ ਆਪਣਾ ਸਫ਼ਰ ਚਨਾਬ ਦਰਿਆ ਦੇ ਨਾਲ ਨਾਲ। ਲੋਟੇ ਪਿੰਡ ਪੈਣਾ ਆਪਾਂ ਨੂੰ ਇੱਥੋਂ ਅੱਗੇ 4 ਕਿਲੋਮੀਟਰ ਵਾਟ ਆ ਇੱਥੋਂ। ਉਹ ਆਪਣੇ ਜਿਹੜਾ ਇਹ ਚਾਰ ਚੁਫੇਰੇ ਦਿਸੀ ਜਾਂਦੇ ਨੇ, ਇਹ ਸੇਬਾਂ ਦੇ ਬੂਟੇ ਆ, ਤੇ ਇੱਥੇ ਇਹ ਗੋਭੀ ਬੀਜੀ ਹੋਈ ਆ, ਇਹ ਵੀ ਸਾਰੀ ਗੋਭੀ ਆ, ਤੇ ਉਹ ਸਾਹਮਣੇ ਚੌਕੀ ਦੇਈ ਜਾਂਦੇ ਆ।
ਇਹ ਇਲਾਕਾ ਸਬਜ਼ੀ ਵਾਸਤੇ ਮਸ਼ਹੂਰ ਆ, ਬਹੁਤ ਸਬਜ਼ੀ ਹੁੰਦੀ ਹੈ ਇੱਥੇ। ਪਿੱਛੋਂ ਆਪਾਂ ਜਦੋਂ ਆਪਾਂ ਅਟਲ ਪਾਰ ਕਰ ਜਾਂਦੇ ਆ, ਉਦੋਂ ਬਾਅਦ ਸਾਰਾ ਇਲਾਕਾ ਹੀ ਇਹ ਸਬਜ਼ੀ ਵਾਲਾ। ਇੱਥੇ ਟਰੱਕ ਭਰ ਭਰ ਗੋਭੀ ਦੇ ਜਾਂਦੇ ਆ ਜਦੋਂ ਪੱਕ ਜਾਂਦੀ ਆ ਇਹ। ਆਪਣੇ ਪੰਜਾਬ ਤੱਕ ਗੋਭੀ ਪਹੁੰਚਦੀ ਹੈ ਇੱਥੋਂ ਦੀ। ਦੇਵ ਭੂਮੀ ਹਿਮਾਚਲ। ਜਿਹੜੇ ਦਰਿਆ ਦੇ ਆਪਾਂ ਬਰਾਬਰ 'ਚ ਸੀਗੇ, ਉਹਦੇ ਨਾਲੋਂ ਇੰਨੇ ਉੱਚੇ ਆ ਗਏ ਆ। ਦਰਿਆ ਇੰਨਾ ਨੀਵਾਂ ਰਹਿ ਗਿਆ ਥੱਲੇ। ਆਹ ਇੱਥੇ ਜਿੰਨਾ ਕੁ ਹਰਾ ਭਰਾ ਥਾਂ, ਇਹ ਸਾਰੇ ਖੇਤੀ ਵਾਲੇ ਵਾਹਨ ਨੇ ਇੱਥੇ ਤੇ ਬਾਕੀ ਸਾਰਾ ਪਹਾੜ। ਥੋੜ੍ਹੇ ਜਿਹੇ ਘਰ ਦਿਸਦੇ ਨੇ ਉੱਪਰ ਇੱਥੇ। ਆਪਣੇ ਸਾਹਮਣੇ ਆ ਗਿਆ ਪਿੰਡ ਸ਼ਾਂਸ਼ਾ, ਜ਼ਿਲ੍ਹਾ ਲਾਹੌਲ ਸਪੀਤੀ, ਤੇ ਇਹ ਬਹੁਤ ਪੁਰਾਣੇ ਘਰ ਆ। ਸਾਹਮਣੇ ਨਵੇਂ ਵੀ ਦਿਸੀ ਜਾਂਦੇ ਆਪਾਂ ਨੂੰ ਤੇ ਪਰ ਇੱਧਰ ਬਹੁਤ ਪੁਰਾਣੇ ਆ। ਉਹਦੀ ਫੋਟੋ ਖਿੱਚੋ ਕਿ ਮਾਤਾ ਦੀ ਉਹ ਬੈਠੀ ਜਿਹੜੀ ਤੁਸੀਂ ਕੈਮਰੇ ਕਾਹਦੇ ਵਾਸਤੇ ਚੱਕਿਆ ਨਾਲ ਯਾਰ।
ਮੇਰਾ ਕੀ ਬੋਲਾਂਗੇ ਕਰੀ ਜਾਂਦਾ।
ਆਪਾਂ ਹੁਣ ਸ਼ਾਂਸ਼ਾ ਪਿੰਡ 'ਚ ਫਿਰਦੇ ਆ ਤੇ ਪਿੰਡ ਸਾਨੂੰ ਬਹੁਤ ਸੋਹਣਾ ਲੱਗਿਆ, ਜਮਾਂ ਹੀ ਅਲੱਗ ਜਿਹੀ ਕਿਸਮ ਦਾ ਪਿੰਡ ਆ। ਸਾਹਮਣੇ ਇਹੋ ਜਿਹੇ ਬਹੁਤ ਨੇ, ਇਹੋ ਜਿਹੇ ਪੁਰਾਣੇ ਘਰ, ਉਹਨਾਂ ਨੂੰ ਬਹੁਤ ਸਾਲ ਹੋ ਗਏ। ਇਹਨਾਂ ਦੇ ਜੰਗਲੇ ਬਾਰੀਆਂ ਵੇਖ ਕੇ ਪਤਾ ਲੱਗਦਾ ਵੀ ਇਹ ਕਿੰਨੇ ਪੁਰਾਣੇ ਹੋਣਗੇ। ਇੱਥੇ ਆਪਾਂ ਨੂੰ ਹੁਣ ਇੱਕ ਢਾਬਾ ਮਿਲਿਆ, ਇਹਨਾਂ ਤੋਂ ਪੁੱਛਦੇ ਆ ਜੇ ਆਪਾਂ ਨੂੰ ਇਹਨਾਂ ਨੇ ਟੈਂਟ ਲਾਉਣ ਦੀ ਪਰਮਿਸ਼ਨ ਦੇਤੀ ਤਾਂ। ਚੱਲੀਏ ਬਾਈ, ਆ ਜਾ। ਤੂੰ ਮੋਟਰਸਾਈਕਲ ਲੈ ਕੇ ਆਏਗਾ? ਮੈਂ ਤਾਂ ਕਰਾਈ ਜਾਣਾ ਇੱਧਰ ਦੀ ਤਾਂ ਇੱਕ ਵਾਰੀ। ਹਾਂ, ਇੱਥੇ ਸਹੀ ਲੱਗ ਜੂਗਾ ਜੀ। ਇੱਕ ਹੀ ਟੈਂਟ ਆ ਜੀ। ਵੀ ਇੱਥੇ ਆਪਣਾ ਹੋਗਾ ਰਾਤ ਰਹਿਣ ਦਾ ਪ੍ਰਬੰਧ, ਇੱਥੇ ਲਾਵਾਂਗੇ ਟੈਂਟ ਰਾਤ ਨੂੰ। ਧੰਨਵਾਦ ਜੀ ਆਪਕਾ ਬਹੁਤ ਬਹੁਤ। ਇੱਧਰ ਵੀ ਟੈਂਟ ਬਣਿਆ ਹੋਇਆ। ਇੱਥੇ ਇੱਕ ਇਹ ਨਵਾਂ ਬਣਾਈ ਜਾਂਦੇ ਆ ਰਹਿਣ ਬਸੇਰਾ। ਪੱਥਰ ਚਿਣੇ ਹੋਏ ਆ ਸਾਰੇ, ਆਹ ਕੱਲੀ ਲੱਕੜਾਂ ਨੇ ਤੇ ਛੱਤ ਦੇਖੋ ਇਹਨਾਂ ਦੀ, ਬਸ ਲੱਕੜਾਂ ਹੀ ਕੱਢ ਕੱਢ ਕੇ ਪਾਈਆਂ ਹੋਈਆਂ ਨੇ। ਇੰਨਾ ਬਸ ਉੱਤੋਂ ਪਲਾਸਟਰ ਕਰੀ ਜਾਂਦੇ ਆ, ਬਸ ਥੋੜ੍ਹਾ ਜਿਹਾ ਮਾਡਰਨ ਕਰਤਾ ਕੰਮ।
आगे कोई 8-10 किलोमीटर आगे है sachpass.
ठीक ठीक है।
हाँ जी, फिर वहाँ से आपका आगे निकल बहुत दूर पड़ेगा आपको, वहाँ से जोत लाइन के जाना पड़ेगा पल्ले पास से।
वो chamba वाली साइड से निकल।
हाँ जी, हाँ जी,
हाँ जी, हाँ जी, वो उधर का ही निकलना है।
हाँ जी।
मैं एक बार आया था 2022 में पहले उधर।
ਤੇ ਹੁਣ ਆਪਾਂ ਨੂੰ ਟਿਕਾਣਾ ਮਿਲ ਗਿਆ ਰਹਿਣ ਦਾ। ਹੁਣ ਆਪਾਂ ਇੱਥੇ ਟੈਂਟ ਲਾਉਣੇ ਆ। ਸੋਹਣਾ ਵਧੀਆ ਹਾਤਾ ਜਿਹਾ ਮਿਲ ਗਿਆ, ਢਾਬਾ ਜਿਹਾ ਨਿੱਕਾ ਜਿਹਾ, ਜਿਹੋ ਜਿਹਾ ਆਪਾਂ ਬੰਦੇ ਉਹ ਜਿਹਾ ਟਿਕਾਣਾ ਮਿਲ ਗਿਆ। ਟੈਂਟ ਲਾਉਣੇ ਆ, ਆਜੋ ਫਿਰ। ਠੰਡ ਬਾਹਲੀ ਹੋ ਗਈ ਨਜਾਇਜ਼ ਯਾਰ।
तो
वो सामने
ਹੁਣ ਤਾਂ ਇਹ ਵੀ ਨੀ ਕਹਿ ਸਕਦੇ ਵੀ ਸ਼ਿਮਲਾ ਬਣ ਗਿਆ।
ले मैंने पड़ा तो तू लगा दे।
ਥੱਲੇ ਵੇਖ ਕੇ ਲਾਈ ਇੱਥੇ ਨਾ ਨਾਲ ਚੱਕ ਕੇ ਤੇ ਕਰ ਲੱਗ ਰੁਕ। ਚੱਕੀ ਇਸ ਟਿੱਕਾਂ ਕਿੱਥੇ ਆ? ਸੱਚੀ ਆ।
जाएगा तो
ਆਈ ਆ। ਬਹੁਤ ਹੀ ਨਾਲ ਲੱਗਦਾ ਨਾ। ਫੜ ਲਾ ਇੱਧਰ ਚੱਕ ਲਾ। ਫੜੀ। ਮੂੰਹ ਕਿਹੜੇ ਪਾਸੇ ਆ?
ਪਰਲੇ ਪਾਸੇ।
ਕਿਹੜੀ ਗੱਲ ਨਹੀਂ। ਹਾਂ, ਚੱਕ ਕੇ ਕਰ ਸੱਟ ਜਾਊ। ਸਹੀ ਹੈ, ਬਸ ਲੱਗ ਗਿਆ। ਚੱਕ ਕੇ ਪਿਛਾਂਹ ਹੀ ਕਰ ਲੈ ਇੱਧਰ ਨੂੰ ਥੋੜਾ। ਉਹ ਬੋਤਲ ਵੀ ਚੱਕੀ, ਬੋਤਲ ਕਿੱਥੇ ਆ?
ਲੱਗ ਗਿਆ ਸੈੱਟ ਮਾਹੌਲ ਬਸ। ਇਹ ਮਾਤਾ ਜੀ ਹੋਰੀ ਖੇਤਾਂ 'ਚੋਂ ਕੰਮ ਕਰਕੇ ਆਈਆਂ ਨੇ। ਗੁਲਾਬ ਦੀ ਕਜ਼ਨ, ਕਜ਼ਨ ਸਿਸਟਰ। ਆਪਾਂ ਹੁਣ ਪਹੁੰਚੇ ਹੋਏ ਹਾਂ ਉਦੈਪੁਰ ਦੇ ਨੇੜੇ ਆ, 35 ਕਿਲੋਮੀਟਰ ਪਿੱਛੇ ਉਦੈਪੁਰ ਤੋਂ। ਇੱਥੇ ਇੱਕ ਪਿੰਡ ਆ ਸ਼ੀਸ਼ਾ, ਸ਼ਾਸ਼ਾ, ਸ਼ਾਸ਼ਾ ਪਿੰਡ ਦਾ ਨਾਮ ਆ। ਅੱਜ ਆਪਾਂ ਇੱਥੇ ਰੁਕਾਂਗੇ। ਅੱਜ ਵਾਲੀ ਵੀਡੀਓ ਆਪਾਂ ਰਫ ਜਿਹੀ ਬਣਾਈ ਹੈ ਕਿਉਂਕਿ ਬਹੁਤਾ ਸਫ਼ਰ ਪਹਿਲਾਂ ਕੀਤਾ ਹੀ ਹੋਇਆ ਸੀਗਾ। ਤੇ ਕੱਲ੍ਹ ਨੂੰ ਆਪਾਂ sachpass ਕਰਾਂਗੇ। sachpass ਵਾਹਵਾ ਔਖਾ ਕੰਮ ਆ। sachpass ਕਰਕੇ ਫਿਰ ਆਪਾਂ ਅੱਗੇ ਨਿਕਲਾਂਗੇ chamba. ਤੇ ਅੱਜ ਦੇ ਬਲੌਗ ਦੀ ਹੋਣ ਲੱਗੀ ਹੈ ਸਮਾਪਤੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।